ਆ ਸੱਸ ਤੇ ਡਰਾਮੇबाज ਨਿਕਲੀ ਵੈਸੇ ਸਿਆਣੇ ਕਹਿੰਦੇ ਆ ਵੀ ਸੱਪ ਨੂੰ 1 ਸੱਸ ਤੇ ਸੱਸ ਨੂੰ 2 ਸੱਸੇ ਪਰ ਆਹ ਵਾਲੀ ਸੱਸ ਨੂੰ ਤੇ ਕਈ ਸੱਸੇ ਆ ਦਰਅਸਲ ਆਪਣੇ ਜੁਆਈ ਦੇ ਘਰ ਰਹਿੰਦੀ ਸੀ ਜਾਂ ਕਹਿ ਲਓ ਬਿੱਤੀ ਦੇ ਘਰ ਰਹਿੰਦੀ ਸੀ ਤੇ ਉਥੋਂ ਕਿਸੇ ਆਦਮੀ ਦੇ ਨਾਲ ਫਰਾਰ ਹੋ ਗਈ ਤੇ ਜੁਆਈ ਨੂੰ ਪਾ ਗਈਆਂ ਹੱਥਾਂ ਪੈਰਾਂ ਦੀ ਗੱਲ ਤੇ ਉਦੋਂ ਪੜੀ ਜਦੋਂ ਇੱਕ ਫੋਨ ਵੱਜਦਾ ਆ ਤੇ ਕਹਿੰਦੇ ਆ ਵੀ 30000 ਇਸ ਅਕਾਊਂਟ ਚ ਪਾ ਦੇ ਨਹੀਂ ਤਾਂ ਤੇਰੀ ਸੱਸ ਇਸ ਦੁਨੀਆ ਤੋਂ ਚਲਦੀ ਕਰ ਦੇਣੀ ਆ ਪਰ ਜਦੋਂ ਫਿਰ ਉਹਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਮਾਮਲਾ ਕੁਝ ਹੋਰ ਹੀ ਨਿਕਲਿਆ ਸੱਸ ਤੇ ਆਪਣੀ ਮਰਜ਼ੀ ਦੇ ਨਾਲ ਇਸ ਬੰਦੇ ਤੇ ਗਈ ਸੀ ਤੇ ਉੱਥੋਂ ਜਾ ਕੇ ਆਪਣਾ ਇੱਕ ਡਰਾਮਾ ਰਚ ਲਿਆ ਕਿ ਮੈਨੂੰ ਕਿਡਨਾਪ ਕਰਕੇ ਲੈ ਗਿਆ ਜਦੋਂ ਪੁਲਿਸ ਨੇ ਪੁਣਛਾਣ ਕੀਤੀ ਤਾਂ ਪਤਾ ਲੱਗਿਆ ਕਿ ਸੱਸ ਤਾਂ ਬਾਰਾਂ ਟਾਲੀ ਨਿਕਲੀ ਐ ਇਹਨੇ ਸਾਰਾ ਡਰਾਮਾ ਆਪ ਰਚਿਆ ਸੀਗਾ ਆਪ ਉਹਦੇ ਘਰ ਚਲੇ ਗਈ ਤੇ ਫਿਰ ਪੈਸੇ ਆਪ ਦੀ ਦਿੱਤੀ ਤੋਂ ਮੰਗੜ ਲਾ ਪਈ ਤੇ ਉਸੇ ਦੇਖੋ ਕਿ ਕਿਦਾਂ ਦੇ ਜ਼ਮਾਨੇ ਆ ਗਏ ਆ ਜਿੱਥੇ ਧੀ ਜਵਾਈ ਸਾਮ ਦਾ ਫਰਦਾ ਉਥੇ ਉਹਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਬਾਜੜਾ ਪਾ ਦਿੰਦੀਆਂ ਐ ਇਦਾਂ ਦੀ ਸੱਸ ਲਈ ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਰ ਕੋਈ ਕੰਡੈਮਨ ਨਹੀਂ ਲੈ ਕੇ ਘਟਨਾ ਨੂੰ ਕੋਈ ਜਿਹੜਾ ਹੈਗਾ ਤੁਹਾਡੇ ਕੋਲ ਪ੍ਰੈਸ ਕਾਨਫਰੰেন্স ਕੀਤੀ ਜਾ ਰਹੀ ਹੈ ਕੀ ਮਾਮਲਾ ਸਰ ਸਾਡੇ ਮਾਨਯੋਗ ਬੀਜੀਪੀ ਸਾਹਿਬ ਬੋਰਨ ਯਾਦਵ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਫਿਰ ਉਹਦੀ ਕੋਈ ਵੀ ਥ੍ਰੈਟ ਕਾਲ ਆਉਂਦੀ ਹੈ ਤਾਂ ਬਹੁਤ ਸੀਰੀਅਸਲੀ ਲੈਂਦੇ ਨੇ ਉਸ ਦਾ ਇਸੇ ਕਰਕੇ ਜਦੋਂ ਇਸ ਮਾਮਲੇ ਬਾਰੇ ਵੀ ਸਾਨੂੰ ਪਤਾ ਲੱਗਿਆ ਅਸੀਂ ਬਹੁਤ ਸੀਰੀਅਸਲੀ ਲਿਆ ਤੇ ਕੁਝ ਘੰਟਿਆਂ ਚ ਇਹ ਸੋਲਵ ਵੀ ਕਰ ਦਿੱਤਾ ਇਹਦੇ ਚ ਬੇਸਿਕਲੀ ਗੱਲ ਇਹ ਸੀ ਕਿ ਤੇ ਰਾਜਵੀਰ ਨਾ ਦੀ ਇੱਕ ਲੇਡੀ ਜਿਹੜੀ ਕਿ ਕਮਿਆਣੀ ਦੀ ਰਹਿਣ ਵਾਲੀ ਹੈ ਉਹਦੇ ਹਸਬੰਡ ਦੀ ਡੈਥ ਹੋਈ ਹੈ ਉਹ ਆਪਣੀ ਬੇਟੀ ਕੋਲੇ ਉਹਦੇ ਬੇਟੀ ਦੇ ਘਰੇ ਰਹਿ ਰਹੀ ਸੀ ਮਾੜੀ ਮੁਸਫਾ ਦੇ ਵਿੱਚ ਪਰਸੋਂ ਉਹ ਪਰਸੋਂ ਉਹ ਪੇਂਦੇ ਗਾਹੇ ਗਈ ਸੀਗੀ ਮੱਥਾ ਟਿਕਣ ਦੇ ਵਾਸਤੇ ਉਸ ਤੋਂ ਬਾਅਦ ਉਹ ਆਪਣੇ ਆਪ ਹੀ ਚੜ ਕੇ ਗਈ ਸੀ ਜਦੋਂ ਕਿ ਇਹਨਾਂ ਨੂੰ ਦੱਸਿਆ ਗਿਆ ਸੀ ਪਰਿਵਾਰ ਨੂੰ ਇਹ ਦੱਸਿਆ ਗਿਆ ਸੀ ਕਿ ਕਾਰ ਤੇ ਮੈਨੂੰ 3-4 ਬੰਦੇ ਚੱਕ ਕੇ ਲੈ ਗਏ ਇਹੇ ਜੀ ਗੱਲ ਨਹੀਂ ਸੀ ਆਪਣੇ ਆਪ ਗਈ ਸੀ ਕੇਵਲ ਸਿੰਘ ਦੇ ਘਰੇ ਗਈ ਸੀ ਉੱਥੇ ਜਾ ਕੇ ਉਹਨੇ ਇਹ ਸ਼ੋਅ ਕੀਤਾ ਕਿ ਮੈਨੂੰ ਤਸ਼ੱਦਦ ਕਰ ਰਹੇ ਨੇ ਜੇ ਤੁਸੀਂ ਪੈਸੇ ਨਹੀਂ ਦਿਓਗੇ ਜੋ 30000 ਰੁਪਏ ਮੰਗ ਰਹੇ ਨੇ ਤਾਂ ਮੈਨੂੰ ਇਹ ਮਾਰ ਦੇਣਗੇ ਇਹਦੇ ਚ ਇਹ ਜਿਹੜੀ 92 ਵਾਲਾ ਨੰਬਰ ਵਾਲਾ ਪਾਕਿਸਤਾਨ ਦਾ ਇੱਕ ਨੰਬਰ ਹੈ ਉਹ ਤੋਂ ਪੋਲਾਂ ਆਈਆਂ ਸੀ ਪਹਿਲਾਂ ਤਾਂ ਇਹਨੂੰ ਮਤਲਬ ਰਾਜਵੀਰਪੁਰ ਨੂੰ ਆਈਆਂ ਫੇਰ ਉਹਨੂੰ ਪੋਲਾਂ ਉਹਨਾਂ ਨੂੰ ਆਈਆਂ ਤੇ ਉਹ 92 ਵਾਲਾ ਹਜੇ ਬੰਦਾ ਟਰੇਸ ਕਰਨਾ ਬਾਕੀ ਹੈ ਇਹਦੇ ਵਿੱਚ ਬਾਕੀ ਇਹਦੇ ਵਿੱਚ ਜਿਨੇ ਉਹ ਉਹਦੀ ਫੇਕ ਉਹ ਫਰੋਤੀ ਵਾਲੀ ਘੁਬਾਰਦਤ ਉਹਦੀਆਂ ਵੀਡੀਓਜ਼ ਬਾਰਕਪਲੇ ਜੀਆਂ ਜਾਂ ਉਹ ਇਹ ਦਿਖਾਇਆ ਜਾ ਰਹੇ ਸੀ ਤਸ਼ੱਦਦ ਹੋ ਰਿਹਾ ਹੈ ਉਹ ਵਾਲੀਆਂ ਵੀਡੀਓਜ਼ ਜਿਹਨੇ ਬਣਾਈਆਂ ਸੀ ਉਹ ਮੁੰਡਾ ਤੇ ਰਾਜਵੀਰਪੁਰ ਜਿਹਨੇ ਇਹ ਸਾਰਾ ਡਰਾਮਾ ਰਚਿਆ ਸੀ ਉਹ ਫੜਲੇ ਗਏ ਨੇ ਜਿਹੜਾ ਇੱਕ ਇਸ ਬੈਂਕ ਅਕਾਊਂਟ ਵੀ ਪਿਕਚਰ ਜਾਇਆ ਹੈਗਾ ਜਿਹੜਾ ਕਿ ਯੂਪੋ ਬੈਂਕ ਦਾ ਹੈਗਾ ਅੱਜ ਬੈਂਕਾਂ 'ਚ ਛੁੱਟੀ ਹੋਣ ਕਰਕੇ ਉਹ ਸਾਨੂੰ ਨਹੀਂ ਟ੍ਰੇਸ ਹੋ ਸਕਿਆ ਉਹ ਮੰਡੇ ਨੂੰ ਸਾਨੂੰ ਪਤਾ ਲੱਗ ਜੇਗਾ ਉਸ ਤੋਂ ਬੰਦਾ ਵੀ ਟ੍ਰੇਸ ਹੋ ਜਾਏਗਾ ਵੀ ਕਿਨੇ ਇਹ ਇਹ ਸਾਜਿਸ਼ ਦੇ ਪਿੱਛੇ ਹੋਰ ਪਾਉਣੇ ਸਰ ਤੁਹਾਡੇ ਕੋਲੇ ਇਹ ਮਾਮਲਾ ਕਿਸ ਤਰ੍ਹਾਂ ਆਇਆ ਸਾਡੇ ਕੋਲੇ ਜਸਲੀਨ ਕੌਰ ਨੇ ਅਪਰੋਚ ਕੀਤਾ ਉਹ ਕੱਲ ਰਾਤ ਸਾਡੇ ਕੋਲੇ ਐਸ ਐਚਓ ਸਾਹਿਬ ਨੂੰ ਮਿਲੀ ਉਹਨੇ ਦੱਸਿਆ ਵੀ ਇਹ ਕਰਕੇ ਮੈਨੂੰ 92 ਵਾਲਾ ਇੱਕ ਨੰਬਰ ਹੈਗਾ ਜੋ ਕਿ ਵਰਚੁਅਲ ਨੰਬਰ ਸੀਗਾ ਵਰਚੁਅਲ ਨੰਬਰ ਤੁਸੀਂ ਸਮਝਾ ਇੱਕ ਦਾ ਨੰਬਰ ਹੁੰਦਾ ਹੈ ਕਿ سیم ਵਾਲਾ ਨੰਬਰ ਉਹ سیم ਵਾਲਾ ਨੰਬਰ ਨਹੀਂ ਉਹ ਜਨਰੇਟਡ ਨੰਬਰ ਸੀਗਾ ਸੌਫਟਵੇਅਰ ਹੈਗੇ ਨੇ ਸੈਕਿੰਡ ਲਾਈਨ ਜਾਂ ਕੁਝ ਇਹ ਜੇ ਸੌਫਟਵੇਅਰ ਜਿਨ੍ਹਾਂ ਤੋਂ ਇਹ ਜੇ ਨੰਬਰ ਬਣ ਜਾਂਦੇ ਨੇ ਉਹ ਨੰਬਰ ਸੀਗਾ ਉਸ ਟਾਈਪ ਦੇ ਨੰਬਰ ਤੋਂ ਕਿਉਂਕਿ WhatsApp ਕਾਲ ਹੋਈ ਜੀ ਨਾਰਮਲ ਕਾਲ ਨਹੀਂ ਸੀ ਕਿਉਂ ਇਸ ਕਰਕੇ ਉਸ ਵਰਚੁਅਲ ਨੰਬਰ ਤੇ ਫਿਰ ਉਸ ਤੋਂ ਬਾਅਦ ਫੜੇ ਤਾਂ ਕਿਉਂਕਿ ਉੱਥੇ ਜਿਹੜਾ ਨੰਬਰ ਯੂਜ਼ ਹੋਇਆ ਉਹ ਕੇਵਲ ਸਿੰਘ ਦੇ بیٹے ਦਾ ਨੰਬਰ ਯੂਜ਼ ਹੋਇਆ ਜਿਸ ਤੇ ਇਹਨਾਂ ਨੇ ਕੌਨਫਰੈਂਸ ਕਾਲ ਕਿਉਂਕਿ ਉਹ ਬੰਦਾ ਤੀਸਰੀ ਜਗ੍ਹਾ ਤੇ ਬੈਠਾ ਸੀ 92 ਵਾਲਾ ਨੰਬਰ ਪਰ ਉਹਨੇ ਇਹਨਾਂ ਨੂੰ ਕੌਨਫਰੈਂਸ ਤੇ ਲੈ ਕੇ ਇਹਨਾਂ ਨੂੰ ਇਹਦੇ ਵੀਡੀਓਜ਼ ਭੇਜੀਆਂ ਸਾਰੀਆਂ ਤੇ ਧਮਕੀਆਂ ਵੀ ਦਿੱਤੀਆਂ ਉਹਨਾਂ ਦੀ ਹਾਜ਼ਰੀ ਤਾਂ ਜਾ ਕੇ ਫਿਰ ਜਸਲੀਨ ਕੌਰ ਸਾਨੂੰ ਮਿਲੀ ਜਸਲੀਨ ਕੌਰ ਨੇ ਜਦੋਂ ਸਾਨੂੰ ਨੰਬਰ ਦੱਸਿਆ ਤੇ ਫਿਰ ਸਾਡੀ ਨੌਲੇਜ 'ਚ ਜਿਹੜਾ ਦੂਸਰਾ ਕੋਟ ਪੂਰੇ ਵਾਲੇ ਬੰਦੇ ਦਾ ਨੰਬਰ ਆ ਗਿਆ ਸੀਗਾ ਉੱਥੋਂ ਫਿਰ ਅਸੀਂ ਇਹ ਪ੍ਰੈਸ ਸਰ ਕੌਣ ਕੌਣ ਇਨਵੋਲਵ ਸਰ ਨੇ ਇਹਦੇ ਵਿੱਚ ਇਹਦੇ ਵਿੱਚ ਹਾਦੀ ਕੜੀ ਜਿਹੜੀ ਹੈਗੀ ਆ ਰਾਜਵੀਰਪੁਰ ਜਿਹਦੀ ਮੇਨ मतलब ਜਿਹਨੇ ਡਰਾਮਾ ਕੀਤਾ ਸਾਰਾ ਤੇ ਗੁਰਵਿੰਦਰ ਸਿੰਘ ਜਿਹਨੇ ਉਹ ਗਿਆ ਇਹੋ ਜਿਹਾ ਡਰਾਮਾ ਕਰਦੇ ਦੀਆਂ ਫੋਟੋਆਂ ਬਣਾਇਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਗੁਰਵਿੰਦਰ ਸਿੰਘ ਤੇ ਰਾਜਵੀਰਪੁਰ ਦੀ ਤਾਂ ਗ੍ਰਿਫਤਾਰੀ ਬਾਅਦ ਕੀਤੀ ਗਈ ਹੈ ਬਾਕੀ ਜਿਹੜੇ ਦੋਸ਼ੀ ਨੇ ਹਜੇ ਫਰਾਰ ਨੇ ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਪੂਰੀ ਸੱਚਾਈ ਸਾਹਮਣੇ ਆਏਗੀ ਤੇ ਜਿਹੜਾ ਇਹ ਬੰਦਾ ਹੈਗਾ ਆਪਣਾ 92 ਵਾਲਾ ਜਿਹੜਾ ਰਾਹੁਲ ਆਪੇ ਆਪ ਨੂੰ ਕਹਿੰਦਾ ਹੈਗਾ ਇਹਨੂੰ ਵੀ ਕਾਬੂ ਕਰਤੇ ਕਿਉਂਕਿ ਕਾਬੂ ਆ ਜਾਏਗਾ ਇਹਦੇ ਬੈਂਕ ਅਕਾਊਂਟ ਸਾਡੇ ਕੋਲ ਹੈਗਾ ਇਸ ਕਰਕੇ ਕਬੂਰ ਕਿਸ ਤਰ੍ਹਾਂ ਦੇ ਦਿਨ ਜਿਹੜਾ ਇਹਨਾਂ ਦੇ ਜੈਂਸੀ ਨੂੰ ਕਰ ਰਹੇ ਆ ਤੁਸੀਂ ਸੰਬੰਧ ਕੀ ਹੈ ਜਿਹੜੀ ਇਹ ਆਪਣਾ ਜਸਲੀਨ ਹੈ ਰਾਜਵੀਰ ਦੀ ਮਾਤਾ ਹੈ ਉਥੇ ਇਹਦੇ ਹਸਬੰਡ ਦੀ ਡੈਥ ਹੋਈ ਹੋਈ ਹੈ ਮਤਲਬ ਜਸਲੀਨ ਦੇ ਫਾਦਰ ਦੀ ਡੈਥ ਹੋਈ ਹੈ ਇਸ ਕਰਕੇ ਇਹ ਇੱਥੇ ਰਹਿ ਰਹੀ ਹੈ ਆਪਣੇ ਲੜਕੀ ਦੇ ਸਹੁਰੇ ਘਰ ਦੇ ਕਿਹੜੀ ਧਾਰਾ ਦੇ ਦਿਨ ਪਰਸਾ 187 ਜਿਹੜੀ ਕਿ ਮਾਰ ਦੇਣ ਦੀ ਧਰਕੀ ਦੇ ਕੇ ਪੈਸੇ ਉਗਰਾਣਾ ਉਹ 388 120b 506 ਜਿਹੜੀ ਕਿ ਧਮਕੀ ਦੇਣਾ ਬਾਰਤ ਦੀ ਕੰਪਨੀ ਦੇ ਉਹਦੇ ਕਹਿ ਪਰਚਾ ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਹੀ ਹੁੰਦੀ ਰਹਿੰਦੀਆਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਮਤਲਬ ਹੁੰਦੀਆਂ ਤਾਂ ਰਹਿੰਦੀਆਂ ਨੇ ਪਰ ਫੜੇ ਵੀ ਜਾਂਦੇ ਨੇ ਇਸ ਤੋਂ ਇਹ ਹੀ ਸਾਬਤ ਹੁੰਦਾ ਹੈ ਕਿ ਬੰਦਾ ਕੋਈ ਨਾ ਕੋਈ ਗਲਤੀ ਕਰਦਾ ਹੈ ਕਿ ਫੜਿਆ ਜਾਂਦਾ ਹੈ ਇਹ ਤਾਂ ਅਸਲ ਮਤਲਬ ਟੱਚ ਹੂਡ ਅਸਲੀ ਘਟਨਾ ਨਹੀਂ ਸੀ ਕਿ ਡਰਾਮਾ ਹੀ ਕੀਤਾ ਗਿਆ ਸੀ ਪਰ ਜੇ ਅਸਲੀ ਵੀ ਹੋਵੇ ਤਾਂ ਵੀ ਅਸੀਂ ਮਤਲਬ ਪੂਰੀ ਮੁਸਤਜ਼ਦੀ ਨਾਲ ਕੰਮ ਕਰਦੇ ਹਾਂ ਜੀ